ਥੋੜਾ ਜਿਹਾ ਵੀ ਦਿਮਾਗੀ ਤਲ ਤੇ ਜੀਣ ਵਾਲਾ ਮਨੁੱਖ ਇਸ ਪ੍ਰਸ਼ਨ ਤੋਂ ਬਚ ਨਹੀਂ ਸਕਦਾ, ਇਹ ਜਗਤ ਕੀ ਹੈ, ਮੈਂ ਕੀ ਹਾਂ, ਆਏ ਕਿੱਥੋਂ ਹਾਂ, ਇਸ ਵਕਤ ਕਿੱਥੇ ਹਾਂ ਔਰ ਸਾਡਾ ਅੰਤ ਕੀ ਹੈ, ਕਿਧਰੇ ਵਿਸ਼ਰਾਮ ਵੀ ਹੈ ਕਿ ਨਹੀਂ। ਜਿਤਨਾ ਅਧਿਕ ਕੋਈ ਬੌਧਿਕ ਤਲ ਤੇ ਜੀਣ ਵਾਲਾ ਮਨੁੱਖ ਹੋਵੇਗਾ, ਉਤਨੇ ਅਧਿਕ ਰੂਪ ਵਿੱਚ ਉਸ ਦੇ ਅੰਦਰ ਇਹ ਪ੍ਰਸ਼ਨ ਬਾਰ-ਬਾਰ ਪੈਦਾ ਹੋਵੇਗਾ, ਹਰ ਵਕਤ ਪੈਦਾ ਹੋਵੇਗਾ। ਕਿੱਥੋਂ ਉਪਜੇ, ਕਹਿ ਰਹੇ, ਕਹੇ ਮਾਏ ਸਮਾਏ, ਆਏ ਕਿੱਥੋਂ ਆ, ਔਰ ਇਹ ਜੋ ਕੁਝ ਸਭ ਕੁਝ ਆਇਆ ਹੈ ਕੀ ਹੈ, ਟਿਕੇ ਹੋਏ ਕਿੱਥੇ ਆ, ਆਖਰ ਇਸ ਦਾ ਅੰਤ ਕੀ ਹੈ, ਪਹੁੰਚਣਾ ਕਿੱਥੇ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਸਭ ਕੁਝ ਚੱਲ ਰਿਹਾ ਹੈ। ਦਿਨ ਰਵ ਚਲੇ, ਨਿਸ ਸਸ ਚਲੇ, ਤਾਰ ਕਾ ਲਖ ਪਲੋਏ, ਮੁਕਾਮ ਉਹੀ ਏਕ ਹੈ, ਨਾਨਕਾ ਸੱਚ ਬਗੋਏ। ਇੱਕ ਟਿਕਿਆ ਹੋਇਆ ਹੈ, ਨਿਹਚਲ ਹੈ, ਬਾਕੀ ਸਭ ਕੁਝ ਚੰਚਲ ਹੈ, ਚੱਲ ਰਿਹਾ ਹੈ, ਚੱਲ ਰਿਹਾ ਹੈ। ਚੰਚਲ ਦੇ ਅਰਥ ਚੱਲ ਰਿਹਾ ਹੈ, ਚੱਲ ਰਿਹਾ ਹੈ, ਚੱਲ ਰਿਹਾ ਹੈ, ਚਲਾਏਮਾਨ। ਜੋ ਨਹੀਂ ਚੱਲਦਾ, ਨਹੀਂ ਚੱਲਦਾ, ਨਹੀਂ ਚੱਲਦਾ, ਉਸੇ ਨੂੰ ਕਹਿੰਦੇ ਨਿਹਚਲ, ਨਿਹਚਲ, ਨਿਹਚਲ। ਜੋ ਟਿਕਿਆ ਹੋਇਆ ਹੈ, ਬਿਲਕੁਲ ਟਿਕਿਆ ਹੋਇਆ ਹੈ, ਨਿਹਚਲ ਹੈ। ਉਸ ਨਿਹਚਲ ਤੋਂ ਇਸ ਚੰਚਲਤਾ ਨੇ ਜਨਮ ਲਿਆ, ਉਸ ਨਿਹਚਲਤਾ ਤੋਂ ਇਹ ਚਲਾਏਮਾਨ ਜਗਤ ਆਇਆ ਹੈ ਔਰ ਚਲਾਏਮਾਨ ਜਗਤ ਦਾ ਅੰਤ ਨਿਹਚਲ ਹੀ ਹੈ, ਟਿਕਾਣਾ ਨਿਹਚਲ ਹੀ ਹੈ। ਮੁਕਾਮ ਉਹੀ ਏਕ ਹੈ, ਨਾਨਕਾ ਸੱਚ ਬਗੋਏ। ਉਸ ਨਿਹਚਲ ਤੋਂ ਇਸ ਚਲਾਏਮਾਨ, ਇਸ ਚੰਚਲ ਜਗਤ ਦੀ ਯਾਤਰਾ ਕਿਵੇਂ ਆਰੰਭ ਹੋਈ, ਇਹ ਚੱਲਣਾ ਕਿਵੇਂ ਸ਼ੁਰੂ ਹੋਇਆ, ਕਦੋਂ ਸ਼ੁਰੂ ਹੋਇਆ, ਇਸ ਦੀ ਜੋ ਰੂਪ ਰੇਖਾ ਪੰਜ ਸੌ ਸਾਲ ਪਹਿਲੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜੋ ਚਿਤਰੀ, ਅੱਜ ਦੀ ਸਾਇੰਸ ਨਿਕਟ ਆ ਗਈ ਹੈ, ਸਹਿਮਤ ਹੋ ਰਹੀ ਹੈ, ਕਬੂਲ ਕਰ ਰਹੀ ਹੈ, ਪ੍ਰਵਾਨ ਕਰ ਰਹੀ ਹੈ।
ਕਹਿੰਦੇ ਸਨ ਕਿ ਵਿਗਿਆਨ ਜੈਸੇ ਜੈਸੇ ਉੱਨਤੀ ਕਰੇਗਾ, ਗਿਆਨ ਖਤਮ ਹੋ ਜਾਏਗਾ, ਧਰਮ ਖਤਮ ਹੋ ਜਾਏਗਾ। ਪਰ ਇਸ ਤੋਂ ਉਲਟ ਗੱਲ ਹੋ ਰਹੀ ਹੈ। ਸਾਇੰਸ ਜੈਸੇ ਜੈਸੇ ਉੱਨਤ ਹੋ ਰਹੀ ਹੈ, ਧਰਮ ਦੀ ਤਰਫ ਆ ਰਹੀ ਹੈ, ਪ੍ਰਭੂ ਦੀ ਤਰਫ ਆ ਰਹੀ ਹੈ, ਗਿਆਨ ਦੀ ਤਰਫ ਆ ਰਹੀ ਹੈ। ਚੰਦ ਦਹਾਕੇ ਪਹਿਲੇ ਕਹੇ ਗਏ ਇਹ ਵਾਕ ਕਿ ਵਿਗਿਆਨ ਜਿਸ ਦਿਨ ਚਰਮ ਸੀਮਾ ਤੇ ਪਹੁੰਚੇਗਾ, ਭਗਵਾਨ ਦੀ ਹੋਂਦ ਨਹੀਂ ਰਹੇਗੀ। ਸਾਇੰਸ ਜਿਸ ਦਿਨ ਸ਼ਿਖਰਤਾ ਨੂੰ ਛੂਵੇਗੀ, ਧਰਮ ਤਿੱਤਰ ਬਿੱਤਰ ਹੋ ਜਾਏਗਾ। ਪਰ ਹਾਲਾਤ ਇਸ ਤੋਂ ਬਿਲਕੁਲ ਉਲਟ ਹੋ ਗਏ। ਸਾਇੰਸ ਨੇ ਜੈਸੇ ਚਰਮ ਸੀਮਾ ਨੂੰ ਸ਼ੁਰੂ ਸ਼ੁਰੂ ਕੀਤਾ ਹੈ ਛੂਹਣਾ, ਵੈਸੇ ਧਰਮ ਨੂੰ ਕਬੂਲ ਕਰਨਾ ਆਰੰਭ ਕਰ ਦਿੱਤਾ ਹੈ। ਪੰਜ ਸੌ ਸਾਲ ਪਹਿਲੇ ਜੋ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਕੰਠ ਤੋਂ ਬ੍ਰਹਿਮੰਡ ਦੀ ਸਿਰਜਣਾ ਬਾਰੇ ਜਿਸ ਵਿਚਾਰ ਦਾ ਜਨਮ ਹੋਇਆ ਸੀ, ਅੱਜ ਉਸ ਵਿਚਾਰ ਦੇ ਪੜੋਸ ਦੇ ਚ ਆ ਗਈ ਹੈ ਸਾਇੰਸ। ਅੱਜ ਉਸ ਵਿਚਾਰ ਦੇ ਕੋਲ ਆਣ ਬੈਠੀ ਹੈ ਵਕਤ ਦੀ ਸਾਇੰਸ, ਵਕਤ ਦਾ ਵਿਗਿਆਨ, ਵਕਤ ਦੇ ਸਾਇੰਟਿਸਟ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਅਰਬਦ ਨਰਬਦ ਧੁੰਧੂਕਾਰਾ, ਅਨੰਤ ਸਮੇਂ ਤੱਕ ਜਿਸ ਨੂੰ ਨਾਪਿਆ ਨਹੀਂ ਜਾ ਸਕਦਾ, ਕਿਉਂਕਿ ਸਮੇਂ ਨੂੰ ਨਾਪਣ ਦਾ ਢੰਗ ਹੈ ਦਿਨ ਤੇ ਰਾਤ। ਦਿਨ ਰਾਤ ਹੈ ਹੀ ਨਹੀਂ ਸੀ। ਦਿਨ ਰਾਤ ਦਾ ਆਵਾਗਮਨ ਹੁੰਦਾ ਸੂਰਜ ਕਰਕੇ, ਸੂਰਜ ਹੀ ਨਹੀਂ ਸੀ। ਇੱਕ ਸਿਆਹ, ਇੱਕ ਘੋਰ ਤਾਰੀਕੀ ਛਾਈ ਹੋਈ ਸੀ ਅਨੰਤ ਕਾਲ ਤੱਕ, ਜਿਸ ਨੂੰ ਅੰਦਾਜ਼ਨ ਅੱਜ ਦੇ ਚਾਰ ਯੁੱਗਾਂ ਨੂੰ ਲਈਏ ਤੋ ਮਹਾਰਾਜ ਕਹਿੰਦੇ ਨੇ, ਛੱਤੀ ਯੁੱਗ ਵਰਤੇ ਗੁਬਾਰੇ, ਤਾੜੀ ਲਾਈ ਸਿਰਜਣਹਾਰੇ। ਲੱਖਾਂ ਸਾਲ ਤੱਕ ਅੰਧੇਰਾ ਹੀ ਅੰਧੇਰਾ ਸੀ, ਅੰਧਕਾਰ ਹੀ ਅੰਧਕਾਰ ਸੀ। ਇੱਕ ਦਿਨ ਕਹਿਣ ਦੀ ਭਾਸ਼ਾ ਵਿੱਚ ਕਵਾਂਗੇ ਇੱਕ ਦਿਨ, ਜਦ ਕਿ ਦਿਨ ਨਹੀਂ ਸੀ। ਕਹਿਣ ਨੂੰ ਕਵਾਂਗੇ ਇੱਕ ਸਮੇਂ, ਜਦ ਕਿ ਸਮਾਂ ਨਹੀਂ ਸੀ। ਪਰ ਭਾਸ਼ਾ ਦੀ ਆਪਣੀ ਮਜਬੂਰੀ ਹੈ, ਕਹਿਣ ਦੀ ਆਪਣੀ ਮਜਬੂਰੀ ਹੈ। ਕਹਿਣ ਵਾਸਤੇ ਐਸਾ ਕਹਿਣਾ ਹੀ ਪੈਂਦਾ ਹੈ, ਇੱਕ ਦਿਨ, ਇੱਕ ਸਮੇਂ, ਇੱਕ ਵਕਤ ਐਸਾ ਹੋਇਆ, ਉਸੇ ਹੀ ਅੰਧਕਾਰ ਦੇ ਵਿੱਚ ਇੱਕ ਧਮਾਕਾ ਹੋਇਆ।
ਇੱਕ ਧਮਾਕੇ ਖੈਜ਼ ਧੁਨੀ ਨੇ ਜਨਮ ਲਿਆ। ਉਹ ਧੁਨੀ ਕੀ ਸੀ? ਗੁਰੂ ਨਾਨਕ ਕਹਿੰਦੇ ਨੇ ਉਹ ਧੁਨ ਓੰਕਾਰ ਸੀ ਔਰ ਉਸ ਦਾ ਉਚਾਰਨ ਇਸ ਤਰ੍ਹਾਂ ਸੀ। ਉਸੇ ਹੀ ਧੁਨ ਤੋਂ ਫਿਰ ਕੀ ਹੋਇਆ? ਅਰਬਦ ਨਰਬਦ ਧੁੰਧੂਕਾਰਾ, ਧਰਨ ਨ ਗਗਨਾ ਹੁਕਮ ਅਪਾਰਾ, ਨਾ ਦਿਨ ਰੈਨ ਚੰਦ ਨਾ ਸੂਰਜ, ਸੁੰਨੇ ਸੁਨ ਰਹਾਇਂਦਾ। ਦਿਨ ਤੇ ਰਾਤ ਨਹੀਂ ਸੀ, ਸੂਰਜ ਤੇ ਚੰਦਰਮਾ ਨਹੀਂ ਸੀ, ਜ਼ਮੀਨ ਤੇ ਆਸਮਾਨ ਨਹੀਂ ਸੀ, ਅੰਧੇਰਾ ਹੀ ਅੰਧੇਰਾ ਸੀ। ਧਮਾਕਾ ਹੋਇਆ ਓੰਕਾਰ ਨਾਮਕ ਧੁਨੀ ਦਾ। ਉਸੇ ਇੱਕ ਧੁਨ ਤੋਂ, ਉਸੇ ਇੱਕ ਕਵਾਓ ਤੋਂ ਕੀਤਾ ਪਸਾਓ, ਏਕੋ ਕਵਾਓ ਤਿਸਤੇ ਹੋਏ ਲੱਖ ਦਰਿਆਓ। ਲੱਖਾਂ ਸੂਰਜਾਂ ਦੇ ਦਰਿਆ ਚੱਲ ਪਏ, ਅਨੰਤ ਸੂਰਜਾਂ ਦਾ ਪਸਾਰਾ ਚੱਲ ਪਿਆ। ਇਤਨਾ ਚਾਨਣਾ ਹੋਇਆ, ਇਤਨਾ ਪ੍ਰਕਾਸ਼ ਹੋਇਆ। ਇੱਕ ਸੂਰਜ ਦੀ ਕਥਾ ਹੀ ਮਹਾਨ ਹੈ, ਇੱਕ ਸੂਰਜ ਦਾ ਪ੍ਰਕਾਸ਼ ਹੀ ਮਹਾਨ ਹੈ। ਅਰਬਾਂ ਖਰਬਾਂ ਸੂਰਜ, ਔਰ ਉਹਨਾਂ ਸੂਰਜਾਂ ਤੋਂ ਪੈਦਾ ਹੋ ਰਹੇ ਹੋਰ ਸੂਰਜ, ਉਹਨਾਂ ਦੇ ਟੁਕੜੇ ਇਧਰ ਉਧਰ ਬਿਖਰਦੇ ਗਏ। ਜੈਸੇ ਕਿ ਅੱਜ ਵਿਗਿਆਨ ਕਹਿ ਰਿਹਾ ਹੈ ਇਹ ਧਰਤੀ ਗ੍ਰਹਿ ਹੈ ਸੂਰਜ ਦਾ, ਉਸ ਦਾ ਟੁਕੜਾ ਹੈ। ਅਨੰਤ ਗ੍ਰਹਿ ਚਾਰੋਂ ਪਾਸੇ ਫੈਲੇ, ਕਿਉਂਕਿ ਅਨੰਤ ਸੂਰਜ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਕਈ ਕੋਟ ਸਸੀਅਰ ਸੂਰ ਨਿਖੱਤਰ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਮਹਾਵਾਕ, ਅਕਾਲ ਪੁਰਖ ਕੀ ਦੇਹ ਮੇਂ ਕੋਟਕ ਬਿਸਨ ਮਹੇਸ਼, ਕੋਟ ਇੰਦਰ ਬ੍ਰਹਮਾ ਕੇ ਤੇ ਰਵ ਸਸ ਕੋਟ ਜਲੇਸ। ਇਹ ਜਿਹੜੇ ਟੁਕੜੇ ਨੇ, ਇਹ ਤੇ ਸ਼ੋਲੇ ਸਨ, ਇਹ ਤੇ ਅੱਗ ਸੀ। ਪ੍ਰਕਾਸ਼ ਤੋਂ ਆਏ ਮਹਾਨ ਪ੍ਰਕਾਸ਼ਮਈ ਇਹ ਟੁਕੜੇ, ਇਹ ਜੈਸੇ ਟੁੱਟੇ ਗੈਸ ਫੈਲ ਗਈ, ਧੁੰਦ ਫੈਲ ਗਈ ਚਾਰੋਂ ਪਾਸੇ। ਸਮਾਂ ਪਾ ਕੇ ਇਹ ਗੈਸ ਠੰਡੀ ਹੋਈ, ਇਹ ਧੁੰਦ ਠੰਡੀ ਹੋਈ ਔਰ ਇਹ ਬਣੀ ਪਾਣੀ। ਪਾਣੀ ਬਣਦੀ ਗਈ, ਪਾਣੀ ਬਣਦੀ ਗਈ। ਬਹੁਤ ਸਾਰੀ ਧੁੰਦ ਸੀ, ਬਹੁਤ ਫੈਲੀ ਹੋਈ ਸੀ। ਪਾਣੀ ਵਿਸਥਾਰ ਸਹਿਤ ਫੈਲਦਾ ਗਿਆ, ਫੈਲਦਾ ਗਿਆ, ਜੋ ਅੱਜ ਦੇ ਰੂਪ ਵਿੱਚ ਕਹਿ ਲਈਏ ਮਹਾਸਾਗਰ। ਤਿੰਨ ਹਿੱਸੇ ਪਾਣੀ ਹੈ, ਇੱਕ ਹਿੱਸਾ ਜ਼ਮੀਨ ਹੈ।
ਪਾਤਸ਼ਾਹ ਕਹਿੰਦੇ ਨੇ, ਸਾਚੇ ਤੇ ਪਵਣਾ ਭਇਆ, ਪਵਣੇ ਤੇ ਜਲ ਹੋਏ, ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤ ਸਮ ਹੋਏ। ਇਸ ਤਰ੍ਹਾਂ ਚਾਰੋਂ ਪਾਸੇ ਪਾਣੀ ਹੀ ਪਾਣੀ। ਭਾਵੇਂ ਜ਼ਮੀਨ ਅਜੇ ਪੂਰੀ ਠੰਡੀ ਤੇ ਨਹੀਂ ਹੋਈ ਸੀ, ਗਰਮਾਸ਼ ਸੀ, ਅਜੇ ਵੀ ਧਰਤੀ ਦੇ ਥੱਲੇ ਲਾਵੇ ਚੱਲ ਰਹੇ ਨੇ, ਬੇਸ਼ੁਮਾਰ ਜਗ੍ਹਾ ਤੇ ਸਾਗਰ ਦੇ ਥੱਲੇ ਵੀ ਲਾਵੇ ਚੱਲ ਰਹੇ ਨੇ। ਪੂਰਨ ਤੌਰ ਦੇ ਅਜੇ ਵੀ ਇਹ ਸ਼ਾਂਤ ਨਹੀਂ ਹੋਈ। ਆਖਿਰ ਇਸੇ ਹੀ ਪਾਣੀ ਦੇ ਵਿੱਚ ਪਹਿਲਾ ਜੀਵਨ ਵਿਕਸਿਤ ਹੋਇਆ। ਠੀਕ ਕਹਿੰਦੇ ਨੇ ਸਾਡੇ ਸਨਾਤਨੀ ਰਿਸ਼ੀ ਕਿ ਪਹਿਲਾ ਅਵਤਾਰ ਮੱਛ ਹੈ, ਕੱਛ ਹੈ, ਮਛਲੀਆਂ, ਕਛੂਏ। ਇਹ ਜੀਵਨ ਆਲਮੇ ਵਜੂਦ ਦੇ ਚ ਆਇਆ ਔਰ ਸਹਿਜੇ ਸਹਿਜੇ ਇਹ ਜੀਵਨ ਵਿਕਸਿਤ ਹੁੰਦਾ ਗਿਆ। ਜਿਸ ਨੇ ਵਿਕਾਸ ਦੀ ਚਰਮ ਸੀਮਾ ਨੂੰ ਛੋਇਆ, ਉਹ ਪਾਣੀ ਤੋਂ ਬਾਹਰ ਨਿਕਲਿਆ ਔਰ ਸਹਿਜੇ ਸਹਿਜੇ ਖੁਸ਼ਕੀ ਦੇ ਵਿੱਚ, ਜ਼ਮੀਨ ਵਿੱਚ ਰਹਿਣ ਦੀ ਉਸ ਦੀ ਆਦਤ ਬਣਦੀ ਗਈ। ਇਹੀ ਜੀਵਨ ਪੰਛੀ ਬਣੇ, ਇਹੀ ਜੀਵਨ ਪਸ਼ੂ ਬਣੇ। ਜੈਸੇ ਧੁਨੀ ਤੋਂ, ਧਮਾਕੇ ਤੋਂ, ਆਵਾਜ਼ ਤੋਂ ਅਨੰਤ ਸੂਰਜ ਔਰ ਸੂਰਜਾਂ ਤੋਂ ਅਨੰਤ ਟੁਕੜੇ ਪ੍ਰਿਥਵੀ ਦੇ ਔਰ ਗੈਸ ਠੰਡੀ ਹੋ ਕੇ ਪਾਣੀ ਬਣੀ। ਇਹ ਸਹਿਜੇ ਸਹਿਜੇ ਪ੍ਰਾਕਿਰਤਿਕ ਵਿਕਾਸ ਚੱਲ ਰਿਹਾ ਹੈ। ਇਸੇ ਪਾਣੀ ਵਿੱਚ ਵਿਕਸਿਤ ਜੀਵਨ ਬਣਿਆ, ਜਿਹਨੂੰ ਮੱਛ ਕੱਛ ਆਖਿਆ। ਇਹ ਵਿਕਾਸ ਕਰਦੇ ਗਏ ਔਰ ਇਹਨਾਂ ਨੂੰ ਜ਼ਮੀਨ ਦੇ ਉੱਤੇ ਖੁਸ਼ਕੀ ਦੇ ਵਿੱਚ ਰਹਿਣ ਦੀ ਇੱਕ ਦਿਨ ਜਾਚ ਆ ਗਈ ਔਰ ਇਹ ਪੰਛੀ ਬਣੇ, ਇਹ ਪਸ਼ੂ ਬਣੇ। ਪਸ਼ੂਆਂ ਦਾ ਵਿਕਾਸ ਹੁੰਦਾ ਰਿਹਾ, ਪੰਛੀਆਂ ਦਾ ਵਿਕਾਸ ਹੁੰਦਾ ਰਿਹਾ। ਪੰਛੀਆਂ ਨੇ ਜਿਸ ਵਿਕਾਸ ਦੀ ਸ਼ਿਖਰਤਾ ਨੂੰ ਛੋਹਿਆ, ਉਸ ਨੂੰ ਕਹਿੰਦੇ ਨੇ ਹੰਸ, ਮੋਰ। ਔਰ ਪਸ਼ੂਆਂ ਨੇ ਜਿਸ ਵਿਕਾਸ ਦੀ ਚਰਮ ਸੀਮਾ ਨੂੰ ਛੋਹਿਆ, ਉਹਨੂੰ ਕਹਿੰਦੇ ਨੇ ਗਊ, ਹਾਥੀ, ਘੋੜਾ ਇਤਿਆਦਿ। ਮਨੁੱਖ ਦੇ ਪ੍ਰਾਣਾਂ ਵਿੱਚ ਔਰ ਉਹਦੀ ਚੇਤਨਾ ਵਿੱਚ ਇੱਕ ਸਤਕਾਰ ਭਰਿਆ ਹੋਇਆ ਹੈ, ਜਿਸ ਨੇ ਚਰਮ ਸੀਮਾ ਨੂੰ ਛੋਇਆ, ਉਹਨੂੰ ਸਜਦਾ ਕਰੀਏ। ਜਿਹਨੇ ਚਰਮ ਸੀਮਾ ਨੂੰ ਛੋਇਆ, ਉਹਨੂੰ ਨਮਸਕਾਰ ਕਰੀਏ।
ਧਰਮ ਮੰਦਰਾਂ ਦੀ ਰੌਣਕ ਬਣੇ ਮੋਰ, ਹੰਸ, ਕਿਉਂਕਿ ਵਿਕਾਸ ਦੀ ਸ਼ਿਖਰਤਾ ਹੈ। ਸਜਦੇ, ਨਮਸਕਾਰ, ਥਾਂ ਥਾਂ ਤੇ ਡੰਡੌਤ ਦੇ ਮੁਜੱਸਮੀਆਂ ਬਣੀਆਂ ਇਹ ਗਊਆਂ, ਇਹ ਹਾਥੀ। ਸਾਰਾ ਬੌਧ ਜਗਤ ਹਾਥੀ ਨੂੰ ਸਜਦਾ ਕਰਦਾ ਹੈ, ਸਾਰਾ ਹਿੰਦੂ ਜਗਤ ਗਊ ਨੂੰ ਮਾਤਾ ਕਹਿੰਦਾ ਹੈ, ਸਜਦਾ ਕਹਿੰਦਾ ਹੈ। ਵਿਕਾਸ ਹੈ, ਜੀਵਨ ਦੇ ਵਿਕਾਸ ਨੂੰ ਸਜਦਾ ਕੀਤਾ ਜਾ ਰਿਹਾ ਹੈ, ਜੀਵਨ ਦੇ ਵਿਕਾਸ ਨੂੰ ਮੱਥਾ ਟੇਕਿਆ ਜਾ ਰਿਹਾ ਹੈ। ਇਹ ਵਿਕਸਿਤ ਜੀਵਨ ਹੈ। ਇਸੇ ਤਰੀਕੇ ਨਾਲ ਧਰਤੀ ਜੋ ਸਖਤ ਠੋਸ ਸੀ, ਪੱਥਰ ਸੀ, ਕੋਮਲ ਹੁੰਦੀ ਗਈ, ਰੇਤ ਬਣਦੀ ਗਈ, ਮਿੱਟੀ ਬਣਦੀ ਗਈ, ਔਰ ਇਹਨਾਂ ਪੱਥਰਾਂ ਦੇ ਚੋਂ ਕੁਝ ਚਮਕਦੇ ਪੱਥਰ ਸਦੀਆਂ ਤੱਕ ਗਰਮਾਸ਼ ਦੇ ਚ ਰਹਿਣ ਤੋਂ ਬਾਅਦ ਪ੍ਰਗਟ ਹੋਏ, ਜਿਨ੍ਹਾਂ ਨੂੰ ਹੀਰੇ ਆਖਿਆ ਗਿਆ, ਪੰਨੇ ਆਖਿਆ ਗਿਆ, ਨੀਲਮ ਆਖਿਆ ਗਿਆ। ਧਰਤੀ ਦੀ ਗਰਮਾਸ਼ ਕਰਕੇ ਪੱਥਰ ਤੇ ਕੁਝ ਕੋਇਲੇ ਬਣ ਗਏ, ਪੱਥਰੀ ਕੋਲਾ, ਔਰ ਉਸੇ ਗਰਮਾਸ਼ ਕਰਕੇ ਪੱਥਰ ਉਸ ਦਾ ਰਸ ਨਿਚੋੜਿਆ ਗਿਆ, ਉਸ ਗਰਮੀ 'ਚ ਪਿਘਲਦੇ ਗਏ ਇਹ ਪੱਥਰ ਵੀ, ਔਰ ਪਿਘਲ ਕੇ ਬਣੇ ਹੀਰੇ, ਨੀਲਮ, ਪੰਨੇ। ਚੂੰਕਿ ਵਿਕਾਸ ਦੀ ਸ਼ਿਖਰਤਾ ਹੈ ਪੱਥਰ ਦੀ, ਤੋ ਨੀਲਮ ਵੀ ਧਰਮ ਮੰਦਰਾਂ ਦੀ ਰੌਣਕ ਬਣੇ। ਸਭ ਤੋਂ ਵੱਡਾ ਨੀਲਮ ਮਹਾਤਮਾ ਬੁੱਧ ਦੀ ਮੂਰਤੀ ਹੈ, ਥਾਈਲੈਂਡ ਬੈਂਕਾਕ ਦੇ ਵਿੱਚ ਮੰਦਰ ਦੇ ਵਿੱਚ ਅਸਥਾਪਨ ਹੈ। ਔਰ ਭਾਰਤ ਦੇ ਸਭ ਤੋਂ ਵੱਡਾ ਨੀਲਮ ਇੱਕ ਮੋਰ ਹੈ, ਜੋ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਦੇ ਵਿੱਚ ਬਿਰਾਜਮਾਨ ਹੈ। ਪੱਥਰਾਂ ਨੂੰ ਧਰਮ ਮੰਦਰਾਂ ਦੇ ਵਿੱਚ ਰੱਖਿਆ ਗਿਆ, ਕਿਉਂਕਿ ਪੱਥਰਾਂ ਦਾ ਵਿਕਾਸ ਰੂਪ ਹੈ ਹੀਰੇ, ਲਾਲ, ਜਵਾਹਰ, ਪੰਨੇ, ਨੀਲਮ, ਪੁਖਰਾਜ, ਜਵਾਹਰ। ਇਹ ਤੇ ਵਿਕਾਸ ਦੀ ਸ਼ਿਖਰਤਾ ਹੈ। ਮਨੁੱਖ ਨੇ ਇਸ ਤਰ੍ਹਾਂ ਦੇ ਪੱਥਰਾਂ ਨੂੰ ਜਾਂ ਤੇ ਤਾਜ ਦੇ ਜੜ ਕੇ ਆਪਣੇ ਸਿਰ ਤੇ ਰੱਖਿਆ, ਜਾਂ ਮੰਦਰਾਂ ਦੇ ਵਿੱਚ ਰੱਖ ਕੇ ਉਹਨਾਂ ਦੀ ਪੂਜਾ ਕੀਤੀ ਹੈ, ਉਹਨਾਂ ਨੂੰ ਸਜਦਾ ਕੀਤਾ। ਇਸੇ ਤਰੀਕੇ ਦੇ ਨਾਲ ਜ਼ਮੀਨ ਜਦ ਕੋਮਲ ਹੋਈ, ਰੇਤ ਬਣੀ, ਮਿੱਟੀ ਬਣੀ, ਤਾਂ ਇਸੇ ਦੇ ਚੋਂ ਇੱਕ ਕੋਮਲਤਾ ਨੇ ਜਨਮ ਲਿਆ ਬਨਸਪਤੀ। ਬਨਸਪਤੀ ਦਾ ਵਿਕਸਿਤ ਰੂਪ ਹੈ ਫੁੱਲ, ਤੇ ਫੁੱਲਾਂ ਦਾ ਸਭ ਤੋਂ ਵਿਕਸਿਤ ਸਰੂਪ ਹੈ ਕਮਲ, ਗੁਲਾਬ।
ਬਨਸਪਤੀ ਵਿਕਸਿਤ ਹੁੰਦੀ ਰਹੀ। ਦਰਖਤਾਂ ਦੇ ਚੋਂ ਬਨਸਪਤੀ ਦਾ ਵਿਕਸਿਤ ਸਰੂਪ ਹੈ ਚੰਦਨ। ਤੋ ਚੰਦਨ ਵੀ ਧਰਮ ਮੰਦਰਾਂ ਦੀ ਰੌਣਕ ਬਣਿਆ। ਗੁਲਾਬ ਤੇ ਕਮਲ ਧਰਮ ਦੇ ਪ੍ਰਤੀਕ ਬਣ ਗਏ। ਮਨੁੱਖ ਨੂੰ ਕੈਸਾ ਰਹਿਣਾ ਚਾਹੀਦਾ ਹੈ ਜਗਤ ਵਿੱਚ? ਜੈਸੇ ਪਾਣੀ ਦੇ ਵਿੱਚ ਕਮਲ ਹੈ। ਧਰਮ ਮੰਦਰਾਂ ਦੇ ਗੁੰਬਦ ਕਮਲ ਨੁਮਾ ਬਣਾਏ ਗਏ। ਬੌਧ ਭਿਕਸ਼ੂ ਜਿੱਧਰ ਵੀ ਚੱਲਦੇ ਨੇ, ਖਾਸ ਕਰਕੇ ਥਾਈਲੈਂਡ, ਕੋਰੀਆ, ਜਾਪਾਨ ਜਾਂ ਤੇ ਏਸ਼ੀਆ ਦੇ ਹੋਰ ਦੇਸ਼ਾਂ ਦੇ ਵਿੱਚ, ਹੱਥ ਵਿੱਚ ਕਮਲ ਲੈ ਕੇ ਚੱਲਦੇ ਨੇ, ਤਾਂ ਕਿ ਇਹ ਕਮਲ ਹਰ ਵਕਤ ਅਹਿਸਾਸ ਕਰਾਂਦਾ ਰਹੇ ਕਿ ਜਿਵੇਂ ਇਹ ਪਾਣੀ ਦੇ ਵਿੱਚ ਨਹੀਂ ਡੁੱਬਣਾ, ਡੁੱਬਦਾ ਹੀ ਨਹੀਂ, ਪਾਣੀ ਵੱਧਦਾ ਹੈ ਤੇ ਹੋਰ ਉੱਪਰ ਉੱਠਦਾ ਹੈ, ਤੂੰ ਸੰਸਾਰ ਵਿੱਚ ਨਹੀਂ ਡੁੱਬਣਾ। ਅਗਰ ਪਦਾਰਥ ਵੱਧ ਗਏ, ਸੰਪਦਾ ਵੱਧ ਗਈ, ਧਨ ਵੱਧ ਗਿਆ, ਤੂੰ ਉੱਪਰ ਉੱਠਣਾ ਹੈ, ਗਰਕ ਨਹੀਂ ਹੋਣਾ। ਗਰਕ ਹੋ ਗਿਆ ਤਾਂ ਕਮਲ ਨਹੀਂ ਹੈ। ਇਸ ਵਾਸਤੇ ਕਮਲ ਦੀ ਤਰ੍ਹਾਂ ਰਹਿ। ਬਨਸਪਤੀ ਦੇ ਸ਼ਿਖਰ, ਫੁੱਲਾਂ ਦੇ ਸ਼ਿਖਰ ਕਮਲ, ਬਨਸਪਤੀ ਦੇ ਸ਼ਿਖਰ ਚੰਦਨ। ਚੰਦਨ ਧਰਮ ਮੰਦਰਾਂ ਦੀ ਰੌਣਕ ਬਣੇ, ਪੁਸ਼ਪ ਧਰਮ ਮੰਦਰਾਂ ਦੀ ਰੌਣਕ ਬਣੇ, ਹੀਰੇ ਪੰਨੇ ਧਰਮ ਮੰਦਰਾਂ ਦੀ ਰੌਣਕ ਬਣੇ। ਫਿਰ ਪਸ਼ੂਆਂ ਦਾ ਵਿਕਸਿਤ ਸਰੂਪ ਗਊ ਤੇ ਹਾਥੀ, ਇਹ ਵੀ ਵਿਕਾਸ ਦੀ ਚਰਮ ਸੀਮਾ ਹੈ। ਤੋ ਮੈਂ ਦੇਖਦਾ ਧਰਮ ਮੰਦਰਾਂ ਦੇ ਵਿੱਚ ਗਊਆਂ ਦੀ ਮੂਰਤੀਆਂ, ਧਰਮ ਮੰਦਰਾਂ ਦੇ ਵਿੱਚ ਹਾਥੀਆਂ ਦੀ ਮੂਰਤੀਆਂ, ਪਸ਼ੂ ਤੇ ਬਹੁਤ ਸਾਰੇ ਨੇ, ਹੋਰਾਂ ਦੀਆਂ ਮੂਰਤੀਆਂ ਕਿਉਂ ਨਹੀਂ ਨੇ? ਦਰਅਸਲ ਇਹ ਵਿਕਾਸ ਸਰੂਪ ਹੈ। ਘੋੜਿਆਂ ਦੀਆਂ ਮੂਰਤੀਆਂ, ਸ਼ੇਰਾਂ ਦੀਆਂ ਮੂਰਤੀਆਂ ਪ੍ਰਾਚੀਨ ਧਰਮ ਮੰਦਰਾਂ ਵਿੱਚ ਔਰ ਬੌਧ ਧਰਮ ਮੰਦਰਾਂ ਵਿੱਚ ਦੇਖਣ ਨੂੰ ਮਿਲਦੀਆਂ ਨੇ। ਅੱਜ ਵੀ ਬਹਾਦਰ ਮਨੁੱਖ ਨੂੰ ਕਹਿ ਦਿੰਦੇ ਆ ਤੇ ਸ਼ੇਰ ਵਰਗਾ ਹੈ, ਭਲੇ ਮਾਨਸ ਮਨੁੱਖ ਨੂੰ ਕਹਿ ਦਿੰਦੇ ਆ ਤੇ ਗਊ ਵਰਗਾ ਹੈ, ਇਹ ਤੇ ਬਿਲਕੁਲ ਗਊ ਹੈ। ਭਲੇ ਮਾਨਸੀ ਦੀ ਸ਼ਿਖਰਤਾ ਹੈ ਗਊ, ਸਾਹਸ ਦੀ ਸ਼ਿਖਰਤਾ ਹੈ ਸ਼ੇਰ, ਸੂਝ ਸਮਝ ਦੀ ਪਸ਼ੂ ਜਗਤ ਦੇ ਸ਼ਿਖਰਤਾ ਹੈ ਹਾਥੀ। ਇਹ ਧਰਮ ਮੰਦਰਾਂ ਦੀ ਰੌਣਕ ਬਣੇ। ਹਿੰਦੂ ਜਗਤ ਨੇ ਗਊ ਨੂੰ ਮਾਂ ਕਰਕੇ ਪੂਜਿਆ, ਬੌਧ ਜਗਤ ਨੇ ਹਾਥੀ ਨੂੰ ਦੇਵਤਾ ਕਰਕੇ ਪੂਜਿਆ। ਪੰਛੀ ਵੀ ਵਿਕਾਸ ਕਰਦੇ ਰਹੇ, ਬੜੇ ਪੰਛੀ ਬੜੇ ਪੰਛੀ ਨਿਖੇਧ ਵੀ ਹੈਗੇ ਨੇ, ਉੱਲੂ ਹੈ, ਕੌਵਾ ਹੈ, ਇੱਲਾਂ ਹੈਗੀਆਂ ਨੇ, ਪਰ ਸ਼ਿਖਰ ਹੈ ਪੰਛੀਆਂ ਦੀ, ਮੋਰ ਹੈ, ਹੰਸ ਹੈ। ਇਹ ਧਰਮ ਮੰਦਰਾਂ ਦੀ ਰੌਣਕ ਬਣੇ, ਮੋਰ ਦੇ ਪੰਖ ਧਰਮ ਮੰਦਰਾਂ ਦੀ ਰੌਣਕ ਬਣੇ। ਔਰ ਮਨੁੱਖ ਨੂੰ ਕੈਸਾ ਹੋਣਾ ਚਾਹੀਦਾ ਹੈ, ਬਾਰ-ਬਾਰ ਉਪਦੇਸ਼ ਮਿਲਦਾ ਹੈ ਧਰਮ ਗ੍ਰੰਥਾਂ ਵਿੱਚੋਂ, ਹੰਸ ਜੈਸਾ ਹੋਣਾ ਚਾਹੀਦਾ ਹੈ। ਮਨੁੱਖ ਨੂੰ ਹੰਸ ਜੈਸਾ ਹੋਣਾ ਚਾਹੀਦਾ ਹੈ, ਮਨੁੱਖ ਨੂੰ ਮੋਤੀ ਜੈਸਾ ਹੋਣਾ ਚਾਹੀਦਾ ਹੈ, ਮਨੁੱਖ ਨੂੰ ਗਊ ਜੈਸਾ ਹੋਣਾ ਚਾਹੀਦਾ ਹੈ, ਮਨੁੱਖ ਨੂੰ ਹੀਰਿਆਂ ਜੈਸਾ ਹੋਣਾ ਚਾਹੀਦਾ ਹੈ, ਮਨੁੱਖ ਨੂੰ ਚੰਦਨ ਜੈਸਾ ਹੋਣਾ ਚਾਹੀਦਾ ਹੈ। ਬਨਸਪਤੀ ਦੇ ਚ ਵੀ ਆਖਰ ਨਿਖਿੱਧ ਹੈ ਕਿ ਕਿੱਕਰ। ਇਹ ਵਿਕਾਸ ਚੱਲਦਾ ਰਿਹਾ। ਪਸ਼ੂ, ਪੰਛੀ, ਬਨਸਪਤੀ ਜਦ ਆਪਣੇ ਵਿਕਾਸ ਚਰਮ ਸੀਮਾ ਨੂੰ ਛੂਹ ਬੈਠੇ ਤਾਂ ਉਹਨਾਂ ਦਾ ਹੀ ਅਗਲਾ ਰੂਪ ਬਣਿਆ ਮਨੁੱਖ। ਭਾਵੇਂ ਮਹਾਨ ਸਾਇੰਟਿਸਟ ਡਾਰਵਿਨ ਦਾ ਐਸਾ ਕਹਿਣਾ ਹੈ ਕਿ ਬੰਦਰ ਹੀ ਆਹਿਸਤਾ ਆਹਿਸਤਾ ਸਹਿਜੇ ਸਹਿਜੇ ਰੂਪ ਧਾਰਨ ਕਰਦਾ ਕਰਦਾ ਮਨੁੱਖ ਬਣਿਆ। ਚਾਰ ਪੈਰਾਂ ਤੇ ਚੱਲਣ ਵਾਲਾ ਇਹ ਬੰਦਰ ਕਿਸੇ ਦਿਨ ਦੋ ਪੈਰਾਂ ਤੇ ਖੜਾ ਹੋ ਗਿਆ, ਔਰ ਜਦ ਖੜਾ ਹੋ ਗਿਆ ਇਸ ਦੇ ਚ ਉਸਨੂੰ ਰਸ ਆਇਆ, ਸਵਾਦ ਆਇਆ, ਫਿਰ ਸਹਿਜੇ ਸਹਿਜੇ ਇਸਨੇ ਚੱਲਣਾ ਸਿੱਖਿਆ ਔਰ ਇਹ ਫਿਰ ਦੋ ਪੈਰਾਂ ਤੇ ਹੀ ਚੱਲਣ ਲੱਗ ਪਿਆ। ਆਹਿਸਤਾ ਆਹਿਸਤਾ ਦੋ ਪੈਰਾਂ ਤੇ ਚੱਲਣ ਕਰਕੇ, ਸਿੱਧਾ ਖੜੇ ਹੋਣ ਕਰਕੇ ਇਸ ਦੀ ਪੂੰਛ ਦੀ ਸ਼ਕਲ ਖਤਮ ਹੋ ਗਈ ਔਰ ਇਹ ਉਸ ਰੂਪ ਦੇ ਵਿੱਚ ਨਮੂਦਾਰ ਹੋਇਆ ਜਿਸ ਨੂੰ ਕਹਿੰਦੇ ਨੇ ਮਨੁੱਖ, ਜਿਸ ਨੂੰ ਕਹਿੰਦੇ ਨੇ ਇਨਸਾਨ। ਮਨੁੱਖ ਤੋਂ ਮੁਰਾਦ ਜਿਸ ਦਾ ਮਨ ਵਿਕਸਿਤ ਹੋ ਗਿਆ, ਪੂਰਾ ਵਿਕਸਿਤ ਹੋ ਗਿਆ, ਜੋ ਸੋਚ ਸਕਦਾ ਹੈ, ਸਮਝ ਸਕਦਾ ਹੈ। ਤੋ ਮਨੁੱਖ ਦੀ ਦੁਨੀਆ ਵਿੱਚ ਸੋਚ ਸਮਝ ਕਰਕੇ ਪਰਿਵਾਰ ਦਾ ਜਨਮ ਹੋਇਆ, ਸਮਾਜ ਦਾ ਜਨਮ ਹੋਇਆ, ਰਾਜਨੀਤੀ ਦਾ ਜਨਮ ਹੋਇਆ, ਅਰਥ ਵਿਵਸਥਾ ਦਾ ਜਨਮ ਹੋਇਆ ਔਰ ਸਹਿਜੇ ਸਹਿਜੇ ਇੱਕ ਦਿਨ ਧਰਮ ਦਾ ਜਨਮ ਹੋਇਆ। ਮਨੁੱਖ ਦੇ ਪ੍ਰਾਣਾਂ ਵਿੱਚ ਇਹ ਪਿਆਸ ਪੈਦਾ ਹੋਈ, ਜਿਤ ਦੁਆਰੇ ਉਬਰੇ ਤਿੱਥੇ ਲਿਓ ਉਬਾਰ। ਹੇ ਪ੍ਰਭੂ, ਜਿਸ ਦਰਵਾਜ਼ੇ ਤੋਂ ਸਾਡਾ ਆਵਣਾ ਹੋਇਆ ਸੀ ਉਸੇ ਦਰਵਾਜ਼ੇ ਰਾਹੀਂ ਪ੍ਰਵੇਸ਼ ਕਰਾ ਦੇ, ਪ੍ਰਵੇਸ਼ ਕਰਾ ਦੇ, ਸਾਡੀ ਵਾਪਸੀ ਕਰਾ ਦੇ। ਇਸ ਲੰਬੀ ਜੀਵਨ ਯਾਤਰਾ ਦੇ ਵਿੱਚ ਮਹਾਪੁਰਸ਼ਾਂ ਦੇ ਕਥਨ ਅਨੁਸਾਰ ਚਾਰ ਯੁੱਗ ਨੇ ਔਰ ਇਹਨਾਂ ਚਾਰਾਂ ਯੁੱਗਾਂ ਨੂੰ ਇਹ ਨਾਮ ਦਿੱਤੇ ਜਾਂਦੇ ਨੇ। ਗੁਰਬਾਣੀ ਕਹਿ ਰਹੀ ਹੈ, ਸਤਯੁਗ, ਤ੍ਰੇਤਾ, ਦੁਆਪੁਰ ਭਣੀਐ, ਕਲਯੁਗ ਉੱਤਮ ਯੁੱਗਾਂ ਮਾਹੀ। ਪ੍ਰਥਮ ਸਤਯੁਗ, ਫਿਰ ਤ੍ਰੇਤਾ, ਫਿਰ ਦੁਆਪੁਰ, ਫਿਰ ਜਿਸ ਦੌਰ ਦੇ ਵਿੱਚ ਅਸੀਂ ਜੀ ਰਹੇ ਹਾਂ ਕਲਯੁਗ।
ਜੀਵਨ ਧਾਰਾ ਨੂੰ, ਸਮੇਂ ਦੀ ਧਾਰਾ ਨੂੰ ਫਿਰ ਮਨੁੱਖ ਨੇ ਚਾਰ ਹਿੱਸਿਆਂ ਦੇ ਵਿੱਚ ਤਕਸੀਮ ਕੀਤਾ ਔਰ ਇਸ ਚਾਰ ਧਾਰਾਵਾਂ ਦਾ, ਚਾਰ ਅਵਸਥਾਵਾਂ ਦਾ ਅਗਰ ਮੂਲ ਰੂਪ ਦੇ ਵਿੱਚ ਬਿਆਨ ਕਰਨਾ ਹੋਵੇ ਤਾਂ ਇਸ ਤਰ੍ਹਾਂ ਸਤਯੁਗ ਕੀ ਸੀ? ਗਰਭਕਾਲ ਦੀ ਅਵਸਥਾ। ਤ੍ਰੇਤਾ ਕੀ ਸੀ? ਬਚਪਨਾ। ਦੁਆਪਰ ਕੀ ਸੀ? ਜਵਾਨੀ, ਬਾਲਗ ਹੋ ਗਿਆ। ਕਲਯੁਗ ਕੀ ਹੈ? ਬਜ਼ੁਰਗੀ, ਬਜ਼ੁਰਗੀ। ਕੁਛ ਕਹਿੰਦੇ ਨੇ ਸਤਯੁਗ ਮਹਾਨ ਹੈ, ਕੁਛ ਕਹਿੰਦੇ ਨੇ ਕਲਯੁਗ ਮਹਾਨ ਹੈ। ਪ੍ਰਾਚੀਨ ਪਰੰਪਰਾ ਤੋਂ, ਪ੍ਰਾਚੀਨ ਕਹਾਵਤਾਂ ਤੋਂ ਪ੍ਰਭਾਵਿਤ ਲੋਕ ਤੇ ਕਹਿੰਦੇ ਨੇ ਸਤਯੁਗ ਮਹਾਨ ਹੈ, ਸਤਯੁਗ ਮਹਾਨ ਹੈ, ਪਰ ਕਲਯੁਗ ਦੇ ਅਵਤਾਰੀ ਪੁਰਸ਼ ਗੁਰੂ ਨਾਨਕ ਕਹਿੰਦੇ ਨੇ ਕਲਯੁਗ ਮਹਾਨ ਹੈ।